ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਵਿਸ਼ੇਸ਼ ਤੌਰ ਤੇ ਮੰਚ ਲਗਾਇਆ ਗਿਆ ਹੈ। ਸ਼੍ਰੀ ਨਿੱਕਾ ਅੰਬੇਦਕਰ ਪਬਲਿਕ ਸੈੱਲ ਪੰਜਾਬ ਪ੍ਰਧਾਨ ਤੋਂ ਅੱਜ ਘਰ ਘਰ ਵਿੱਚ ਮੈਸੇਜ ਪਹੁੰਚਾਉਣਾ ਆ ਕਿ ਜੋ ਆਉਣ ਵਾਲਾ ਛੇ ਸੌ ਪੰਜਾਹਵਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਆ, ਬੜੀ ਸ਼ਰਧਾ ਦੇ ਨਾਲ ਮਨਾਉਣਾ ਆ। ਸਾਡੇ ਰਵਿਦਾਸੀਆ ਕੌਮ ਦੇ ਸਾਡੇ ਬੇਟੇ ਸਿੰਗਰ, ਉਹ ਵੀ ਸਾਡੇ ਵਿੱਚ ਪਹੁੰਚੇ ਤੇ ਸਟੇਜ ਤੇ ਆ ਜਾਓ। ਲਾ ਲਾ ਦਿਓ ਜੀ, ਰਵਿਦਾਸੀਆਂ ਦੇ ਵਿਹੜੇ ਭੰਗੜਾ ਪਵੇ। ਸਾਡੇ ਨਵ ਕਿਸ਼ੋਰ ਜੀ ਚੇਅਰਮੈਨ ਸਾਹਿਬ, ਰਿੱਕੀ ਜੀ, ਇੰਦਰਜੀਤ ਜੀ, ਬੂਟਾ ਮੰਡੀ ਤੋਂ ਜਿੰਨੀ ਟੀਮ ਆਈ ਆ, ਜੈਕਾਰਾ ਲਾਓ। ਜੋ ਬੋਲੇ ਸੋ ਨਿਰਭੈ। ਲਾ ਦਿਓ ਜੀ, ਰਵਿਦਾਸੀਆਂ ਦੇ ਵਿਹੜੇ ਭੰਗੜਾ ਪਵੇ। ਆ ਜਾਓ ਉੱਤੇ ਬੱਚੇ, ਆ ਜਾਓ ਉੱਪਰ ਆਓ, ਇੱਧਰ ਦੀ ਆਓ, ਇੱਧਰ ਦੀ, ਇੱਧਰ ਦੀ ਆਓ, ਇੱਧਰ ਦੀ, ਉੱਪਰ ਦੀ, ਇੱਧਰ ਦੀ ਆਓ ਬੇਟੇ, ਇੱਧਰ ਦੀ ਆਓ, ਉੱਪਰ ਦੀ। ਇਹ ਵੀ ਇੱਕ ਕ੍ਰਾਂਤੀਕਾਰੀ ਸਾਡੇ ਸਿੰਗਰ ਆ, ਬੇਟੀ ਸਾਡੀ, ਉੱਪਰ ਆਓ। ਆ ਲੋ, ਇੱਕ ਸ਼ਬਦ ਲਵਾਉਣਾ ਕੁੜੀ ਕੋ ਬੁਲਾਉਣਾ ਆ, ਉੱਪਰ ਆ ਬੇਟੇ। ਲਾ ਦੇ ਭਾਜੀ ਦੋ ਮਿੰਟ, ਰਵਿਦਾਸੀਆਂ ਦੇ ਵਿਹੜੇ ਭੰਗੜਾ ਪਵੇ। ਪ੍ਰਿਆ ਬੰਗਾ ਜੀ, ਜੋ ਰਵਿਦਾਸੀਆ ਕੌਮ ਨੂੰ ਸਾਡੇ ਨੂੰ ਬਹੁਤ ਅੱਗੇ ਲੈ ਕੇ ਗਈ ਆ, ਬਾਬਾ ਸਾਹਿਬ ਨੂੰ ਇਹਨੇ ਗਾਇਆ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੀਤ ਦੇ ਸਬਕ ਜੋ ਯੂਟਿਊਬ ਤੇ ਤੁਹਾਨੂੰ ਸੁਣਨ ਨੂੰ ਮਿਲਦੇ ਆ। ਆਖਰ ਪ੍ਰਿਆ ਬੰਗਾ ਜੀ, ਉਹ ਵੀ ਸਾਡੇ ਵਿੱਚ ਵਿਰਾਜਮਾਨ ਹੋਏ ਆ। ਪ੍ਰਿਆ ਬੰਗਾ ਜੀ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਇਹਨਾਂ ਦਾ ਅਸੀਂ ਇੱਥੇ ਆਉਣ ਤੇ ਸਵਾਗਤ ਕਰਦੇ ਆ। ਇਹ ਸਾਡੀ ਭੈਣ ਇੰਨੀਆਂ ਤਰੱਕੀਆਂ ਬਖਸ਼ੇ ਕਿ ਪੂਰੇ ਹੀ ਵਰਲਡ ਵਿੱਚ ਇਹਦਾ ਨਾਂ ਹੋਵੇ। ਭਾਜੀ ਦੋ ਮਿੰਟ ਰੋਕ ਦਿਓ। ਤੇ ਸਾਡੇ ਕਹਿਣਗੇ ਭੈਣ ਪ੍ਰਿਆ ਬੰਗਾ ਜੀ।
ਜੋ ਬੋਲੇ ਸੋ ਨਿਰਭੈ। ਜੈ ਗੁਰੂਦੇਵ। ਕੀ ਗੱਲ, ਚਾਅ ਨਹੀਂ ਹੈਗਾ? ਚਾਅ ਨਹੀਂ ਹੈਗਾ? ਮੈਨੂੰ ਸੁਣਿਆ ਨਹੀਂ। ਜੋ ਬੋਲੇ ਸੋ ਨਿਰਭੈ। ਸੋ ਮਿਸ਼ਨਰੀ ਕਲਾਕਾਰ ਬਲਵਿੰਦਰ ਬਿੱਟੂ ਜੀ, ਉਹ ਬੜੀ ਦੂਰ ਦੂਰ ਖੜੇ ਦੇਖੀ ਜਾਂਦੇ ਤੁਸੀਂ ਵੀ ਸਟੇਜ ਦੇ ਉੱਤੇ। ਜੋ ਬੋਲੇ ਸੋ ਨਿਰਭੈ।
ਜੈ ਗੁਰੂਦੇਵ, ਜੈ ਗੁਰੂਦੇਵ। ਸੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੀ ਸਾਰੀ ਸੰਗਤ ਨੂੰ ਕਿ ਮੇਰੇ ਸਤਿਗੁਰਾਂ ਨੇ ਆਉਣਾ ਹੋਵੇ, ਸੋਹਣੇ ਫੁੱਲਾਂ ਦੀ ਸੇਜ ਵਿਛਾਈ ਹੋਵੇ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਦੀ ਸਾਰੀ ਸੰਗਤ ਨੂੰ ਲੱਖ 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 ਕਿ ਲੱਗੇ ਹੁੰਦੇ ਜ਼ਬਾਨ ਤੇ ਲੱਖ ਤਾਲੇ, ਏਦਾਂ ਨਹੀਂ ਸਟੇਜਾਂ ਤੇ ਗੱਜ ਹੁੰਦਾ। ਰਹਿਣਾ ਦੂਰ ਸੀ ਕੋਰਟ ਕਚਹਿਰੀਆਂ ਤੋਂ, ਸਾਡਾ ਕੋਈ ਵਕੀਲ ਨਾ ਜੱਜ ਹੁੰਦਾ। ਇਹਨਾਂ ਪੱਗਾਂ ਦੁਪੱਟਿਆਂ ਚੁੰਨੀਆਂ ਦੀ ਥਾਂ ਸਾਡੇ ਸਿਰਾਂ ਤੇ ਟੋਕਰੀ ਛੱਜ ਹੁੰਦਾ। ਹੁੰਦਾ ਜ਼ਿਕਰ ਨਾ ਕਿਸੇ ਤਾਰੀਖ ਅੰਦਰ, ਸਾਡਾ ਸਖਣਾ ਜਿਹਾ ਇਤਿਹਾਸ ਹੁੰਦਾ। ਸਿੱਖਾਂ ਅੱਜ ਵੀ ਕੰਨਾਂ ਦੇ ਵਿੱਚ ਢਾਲ ਪਾਉਂਦੇ, ਜਿੰਨਾ ਜੱਗ ਤੇ ਗੁਰੂ ਰਵਿਦਾਸ, ਜਿੰਨਾ ਜੱਗ ਤੇ ਗੁਰੂ। ਜੈ ਗੁਰੂਦੇਵ, ਜੈ ਗੁਰੂਦੇਵ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੇਰਾ ਇੱਕ ਸ਼ਬਦ ਰਵਿਦਾਸੀਆਂ ਦੇ ਵਿਹੜੇ ਭੰਗੜਾ ਪਵੇ, ਜਿਨ੍ਹਾਂ ਨੇ ਸੁਣਿਆ ਫਿਰ ਤਾੜੀ ਲਾਓ ਜ਼ੋਰ ਦੇ ਨਾਲ। ਹੋ ਰਵਿਦਾਸੀਆਂ ਦੇ ਵਿਹੜੇ, ਰਵਿਦਾਸੀਆਂ ਦੇ ਵਿਹੜੇ, ਮਾਤਾ ਕਾਲਸਾਂ ਦੇ ਵਿਹੜੇ। ਕਹਿੰਦੇ ਜਿਨ੍ਹਾਂ ਦੇ ਹੱਥ ਥੱਲੇ ਉਹਨਾਂ ਦੇ ਕੁਝ ਨਹੀਂ ਰਹਿੰਦਾ ਪੱਲੇ, ਜਿਨ੍ਹਾਂ ਦੇ ਹੱਥ ਵਿੱਚ ਗਾਰ ਨਾ ਉਹ ਆਰ ਤੇ ਨਾ ਉਹ ਪਾਰ, ਜਿਨ੍ਹਾਂ ਦੇ ਹੱਥ ਉੱਤੇ ਉਹਨਾਂ ਦੇ ਜਾਗਦੇ ਭਾਗ। ਸੋ ਹੱਥ ਉੱਤੇ ਖੜੇ ਕਰਕੇ ਤਾੜੀ ਲਾ ਕੇ ਕੀ ਕਹਿਣਾ ਆ? ਹੋ ਰਵਿਦਾਸੀਆਂ ਦੇ ਵਿਹੜੇ, ਮਾਤਾ ਕਾਲਸਾਂ ਦੇ ਵਿਹੜੇ, ਰਵਿਦਾਸੀ ਅੱਜ ਵੀ ਜੈ। ਮਾਤਾ ਕਾਲਸਾਂ ਦੇ ਵਿਹੜੇ, ਰਵਿਦਾਸੀਆਂ ਦੇ ਵਿਹੜੇ, ਮਾਤਾ ਕਾਲਸਾਂ ਦੇ ਵਿਹੜੇ। ਛੋਲੇ ਬੋਲਣਾ ਜਿਹੜਾ ਪ੍ਰਭੂ ਕੇ ਬੋਲੇ, ਜਿਹੜਾ ਪ੍ਰਭੂ ਕੇ ਬੋਲੇ। ਸਾਡੇ ਗੁਰੂ ਰਵਿਦਾਸ ਨੇ। ਰਵਿਦਾਸੀਆਂ ਦੇ ਵਿਹੜੇ, ਰਵਿਦਾਸਪੁਰ ਬੰਗਿਆਂ ਦੇ ਭੰਗੜਾ ਪਵੇ। ਤਾੜੀ ਲਾ ਕੇ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਸਾਨੂੰ ਕਾਸ਼ੀ ਵਿੱਚ ਲੈ ਜਾਓ ਸਾਡੀ ਬਾਂਹ ਫੜ ਕੇ। ਕਦੇ ਆਣ।
ਕਰੋ, ਕਦੇ ਜਾਇਆ ਕਰੋ, ਕਦੇ ਆਇਆ ਕਰੋ, ਕਦੇ ਜਾਇਆ ਕਰੋ, ਕਾਂਸ਼ੀ ਵਾਲੇ ਦਾ ਨਾਮ ਤੇ ਆਇਆ ਕਰੋ, ਕਾਂਸ਼ੀ ਵਾਲੇ ਦਾ ਨਾਮ ਤੇ ਆਇਆ ਕਰੋ। ਈਰਖੇ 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 ਜੀ, ਈਰਖੇ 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 ਜੀ, ਚੰਨ ਚੜਿਆ ਹਨੇਰਾ ਚੀਰ ਕੇ ਜੀ। ਰਵਿਦਾਸੀਆਂ ਦੇ ਵੇਹੜੇ, ਮਾਤਾ ਖਾਲਸਾ ਦੇ ਵੇਹੜੇ। ਬੋਲ ਸੰਗ ਤੇ ਜੈਕਾਰਾ ਕਾਸ਼ੀ ਵਾਲੇ ਦਾ, ਬੋਲ ਸੰਗ। ਹੱਥ ਉੱਤੇ ਖੜੇ ਕਰਕੇ ਬੋਲੇ ਸੋ ਨਿਰਭੈ, ਸੋ ਨਿਰਭੈ, ਚੰਦ ਮਹਾਰਾਜ ਕੀ ਜੈ। ਸੰਗ ਤੇ ਜੈਕਾਰਾ ਕਾਸ਼ੀ ਵਾਲੇ ਦਾ, ਬੋਲ ਸੰਗ ਤੇ ਜੈਕਾਰਾ ਕਾਸ਼ੀ ਵਾਲੇ ਦਾ, ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ, ਨਾਮ ਦਾਨ ਗੁਰਾਂ ਦਾ ਤੂੰ ਲੈ ਸੰਗ ਤੇ ਜੈਕਾਰਾ ਕਾਸ਼ੀ ਵਾਲੇ ਦਾ, ਬੋਲ ਸੰਗ ਤੇ ਜੈਕਾਰਾ ਕਾਸ਼ੀ ਵਾਲੇ ਦਾ, ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ, ਹਰ ਹਰਿ ਸੋਹੰਗ ਕਹਿ ਸੰਗ ਤੇ ਜੈਕਾਰਾ ਕਾਸ਼ੀ ਵਾਲੇ ਦਾ, ਬੋਲ ਸੰਗ ਤੇ ਜੈਕਾਰਾ ਕਾਸ਼ੀ ਵਾਲੇ ਦਾ, ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ, ਕਾਂਚੀ ਵਾਲੀ ਗੱਦੀ ਵਿੱਚ ਬਹਿ ਸੰਗ ਤੇ ਜੈਕਾਰਾ ਕਾਸ਼ੀ ਵਾਲੇ ਦਾ, ਬੋਲ ਸੰਗ ਤੇ ਜੈਕਾਰਾ ਕਾਸ਼ੀ ਵਾਲੇ ਦਾ, ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ, ਨਾਮ ਜਪਣ ਦੇ ਵੇਲੇ ਤੋਂ ਨਾ ਰਹਿ ਸੰਗ ਤੇ ਜੈਕਾਰਾ ਕਾਸ਼ੀ ਵਾਲੇ ਦਾ, ਬੋਲ ਸੰਗ ਤੇ ਕਾਸ਼ੀ ਵਾਲੇ ਦਾ, ਬੋਲ ਸੰਗ ਤੇ ਜੈਕਾਰਾ ਕਾਸ਼ੀ ਵਾਲੇ ਦਾ। ਜੋ ਬੋਲੇ ਸੋ ਨਿਰਭੈ। ਸੋ ਬਹੁਤ ਬਹੁਤ ਧੰਨਵਾਦ ਸਾਡੇ ਵੱਡੇ ਭਾਜੀ ਜੱਸੀ ਤੱਲਣ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ, ਸਾਡਾ ਸ਼ੇਰ, ਕੌਮ ਦਾ ਬੱਬਰ ਸ਼ੇਰ। ਅੱਛਾ, ਅੱਜ ਖੁਸ਼ੀਆਂ ਤੇ ਖੇੜੇ ਕਿਹਦੇ ਕਰਕੇ ਆ? ਗੁਰੂ ਰਵਿਦਾਸ ਮਹਾਰਾਜ ਜੀ ਦੇ ਕਰਕੇ। ਜਿਨ੍ਹਾਂ ਜਿਨ੍ਹਾਂ ਦੀ ਚੜ੍ਹਾਈ ਸਤਿਗੁਰੂ ਰਵਿਦਾਸ ਮਹਾਰਾਜ ਕਰਕੇ ਆ, ਪਿੱਛੇ ਜ਼ਰੂਰ ਬੋਲਣਾ ਆ। ਹੋਏ ਅੱਜ ਖੁਸ਼ੀਆਂ ਤੇ ਖੇੜੇ, ਅੱਜ ਰੌਣਕਾਂ ਨੇ ਵੇਹੜੇ, ਅੱਜ ਖੁਸ਼ੀਆਂ ਤੇ ਖੇੜੇ, ਅੱਜ ਰੌਣਕਾਂ ਨੇ ਵੇਹੜੇ। ਪਹਿਲਾਂ ਸਤਿਗੁਰੂ ਅਸੀਂ ਸਾਈਕਲਾਂ ਤੇ ਆਉਂਦੇ ਸੀ, ਅੱਜ ਗੱਡੀਆਂ 'ਚ ਗੇੜੇ, ਅੱਜ ਗੱਡੀਆਂ 'ਚ ਗੇੜੇ, ਅੱਜ ਖੁਸ਼ੀਆਂ ਤੇ ਖੇੜੇ, ਅੱਜ ਰੌਣਕਾਂ ਨੇ ਵੇਹੜੇ।
ਪਹਿਲਾਂ ਸਤਿਗੁਰੂ ਅਸੀਂ ਪੈਦਲ ਅਸੀਂ ਆਉਂਦੇ ਹੁੰਦੇ, ਅੱਜ ਜਹਾਜ਼ਾਂ ਵਿੱਚ ਗੇੜੇ, ਅੱਜ ਜਹਾਜ਼ਾਂ ਵਿੱਚ ਗੇੜੇ, ਅੱਜ ਖੁਸ਼ੀਆਂ ਤੇ ਖੇੜੇ, ਅੱਜ ਰੌਣਕਾਂ ਨੇ ਵਿਹੜੇ। ਪਹਿਲਾਂ ਸਤਿਗੁਰੂ ਸਾਨੂੰ ਪੈਸਾ ਕੋਈ ਵੀ ਦਿੰਦਾ ਨਹੀਂ ਸੀ, ਅੱਜ ਡਾਲਰ ਬਥੇਰੇ, ਅੱਜ ਪੌਂਡ ਬਥੇਰੇ, ਸਾਡੇ ਚੈਨਲ ਆ ਜਿਹੜੇ, ਅੱਜ ਖੁਸ਼ੀਆਂ ਤੇ ਖੇੜੇ, ਅੱਜ ਰੌਣਕਾਂ ਨੇ ਵਿਹੜੇ। ਪਹਿਲਾਂ ਸਤਿਗੁਰੂ ਅਸੀਂ ਕੱਚਿਆਂ 'ਚ ਰਹਿੰਦੇ ਸੀ, ਅੱਜ ਪੱਕਿਆਂ 'ਚ ਡੇਰੇ, ਅੱਜ ਪੱਕਿਆਂ 'ਚ ਡੇਰੇ, ਅੱਜ ਖੁਸ਼ੀਆਂ ਤੇ ਖੇੜੇ, ਅੱਜ ਰੌਣਕਾਂ ਨੇ ਵਿਹੜੇ। ਪਹਿਲਾਂ ਸਤਿਗੁਰੂ ਅਸੀਂ ਸੁੱਕੀਆਂ ਸੀ ਖਾਂਦੇ ਹੁੰਦੇ, ਅੱਜ ਮੱਖਣਾਂ ਦੇ ਪੇੜੇ, ਅੱਜ ਮੱਖਣਾਂ ਦੇ ਪੇੜੇ, ਅੱਜ ਖੁਸ਼ੀਆਂ ਤੇ ਖੇੜੇ। ਆ ਗਏ ਡਾਲਰ, ਦੇਖ ਲਓ, ਤਾੜੀ ਲਾਓ ਇੱਕ ਵਾਰੀ ਜ਼ੋਰਦਾਰ। ਜੋ ਬੋਲੇ ਸੋ ਨਿਰਭੈ।
ਬਾਜਵੇ।
ਪਾਪੀ ਪਿਆਰੇ ਲਾਏ ਸੋਨੇ ਰੰਗੇ ਸਿਤਾਰੇ, ਦੂਰੋਂ ਚਮਕੇ ਮਾਰੇ ਰੂਹ ਦੀ ਕੰਛੀ ਵਾਲਿਆ।
ਬੁਲੰਦੀਆਂ ਨੂੰ ਛੂੰਹਦੀ ਕਾਂਸ਼ੀ ਵਾਲਿਆ, ਤੋੜ ਦੇ ਬੁਲੰਦੀਆਂ ਨੂੰ।
ਇਹੀ ਆ ਤਮੰਨਾ ਸਾਡੀ ਰੂਹ ਦੀ ਕੰਛੀ ਵਾਲਿਆ,
ਹਰਾ।